ਵੀ ਇਹ ਇਹ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ ਪ੍ਰਧਾਨ ਵੀ ਨੇ। ਤੇ ਮੈਂ ਇਹਨਾਂ ਨੂੰ ਦੱਸਿਆ ਵੀ ਬਾਬਾ ਜੀ, ਮੈਂ ਕਦੀ ਦੱਸਦਾ ਨਹੀਂ ਸੀ ਕਿ ਅਸੀਂ ਕੀ ਦੱਸਣਾ ਵਾ, ਤੇ ਸਾਨੂੰ ਇਹ ਦੱਸਣਾ ਪੈ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਥੇਦਾਰ ਬਾਬਾ ਬਲਵੀਰ ਸਿੰਘ ਜੀ ਖਾਪੜਖੇੜੀ ਵਾਲੇ, ਜੋ ਪਿੰਡ ਗੁਜਰਪੁਰਾ ਗੁਰਦੁਆਰਾ ਗੁਰੂ ਹਰਗੋਬਿੰਦ ਸਾਹਿਬ ਜੀ ਲੰਗਰ ਬਾਬਾ ਬੁੱਢਾ ਸਾਹਿਬ ਜੀ ਦੇ ਮੁੱਖ ਸੇਵਾਦਾਰ ਹਮ ਆਪਾਂ, ਤੇ ਜੋ ਆਪਾਂ ਨੂੰ ਸੇਵਾ ਦਿੱਤੀ ਆ ਉਹ ਸੰਤ ਬਾਬਾ ਕਰਤਾਰ ਸਿੰਘ ਜੀ ਪਿੰਡ ਹਰੜਾ ਤੋਂ ਆ, ਜੋ ਬਾਬਾ ਜੀ ਦੇ ਬਾਬਾ ਤਰਲੋਕ ਸਿੰਘ ਜੀ ਦੇ ਸੇਵਾਦਾਰ ਹਨ, ਤੇ ਉਹਨਾਂ ਨੇ ਆਪਾਂ ਨੂੰ ਸੇਵਾ ਦਿੱਤੀ ਹੈ ਜੀ। ਤੇ ਇਹ ਜੋ ਆਪਣੇ ਲਾਗੇ ਖਾਲਸਾ ਵੱਜਦਾ ਵਾ, ਜਸਬੀਰ ਸਿੰਘ ਸਪੁੱਤਰ ਮੋਧ ਮੋਹਕਮ ਸਿੰਘ, ਉਹਦੇ ਸਪੁੱਤਰ ਹਰਦੀਪ ਸਿੰਘ, ਰਣਜੀਤ ਸਿੰਘ, ਇਹ ਜਦੋਂ ਮਰਜ਼ੀ ਆ ਕੇ ਤੰਗ ਕਰਨ ਲੱਗ ਜਾਂਦੇ ਆ। ਤਾਂ ਦਰਬਾਰ ਜਿਹੜਾ ਵਾ ਨਿਸ਼ਾਨ ਸਾਹਿਬ ਤੇ ਲਾਗੇ ਦਰਬਾਰ ਆ, ਉਹਨਾਂ ਨੂੰ ਜਿੰਦਰਾ ਲਾ ਲੈਂਦੇ ਆ। ਤੇ ਹੁਣ ਅਸੀਂ ਜਿਹੜਾ ਵਾ ਅਦਾਲਤ ਵੱਲੋਂ ਸਾਨੂੰ ਦਾਸ ਨੂੰ ਜਿਹੜਾ ਵਾ ਸਟੇ ਮਿਲ ਚੁੱਕਾ ਵਾ, ਤੇ ਸਾਨੂੰ ਅੱਕ ਕੇ ਹਾਰ ਕੇ ਜਥੇਬੰਦੀਆਂ ਨੂੰ ਕਹਿਣਾ ਪਿਆ ਵਾ। ਤੇ ਜਥੇਬੰਦੀਆਂ ਜਿਹੜੀਆਂ ਵਾ ਇਹ ਬਾਬਾ ਸਤਨਾਮ ਸਿੰਘ ਜੀ ਜਿਹੜੇ ਸਾਡੇ ਵੱਡੇ ਭਾਈ ਸਾਹਿਬ ਹਨ, ਤੇ ਦਲਾਂ ਪੰਥਾਂ ਦੇ ਸਾਰਿਆਂ ਦੇ ਹੀ ਇਹ ਪ੍ਰਧਾਨ ਚੁਣੇ ਗਏ ਹਨ। ਹਾਰ ਕੇ ਸਾਨੂੰ ਇਹਨਾਂ ਨਾਲ ਵਜਨ ਕਰਨਾ ਪਿਆ ਵਾ, ਤੇ ਹੁਣ ਇਹਨਾਂ ਨੇ ਮੁੱਦਾ ਚੁੱਕਿਆ ਸਾਡੇ ਨਾਲ ਜੀ। ਉਹਨਾਂ ਨੂੰ ਆਪਾਂ ਐਸ ਐਚ ਓ ਸਾਹਿਬ ਨੂੰ ਜਿਹੜੀ ਆ ਦਰਖਾਸਤ ਦਿੱਤੀ ਆ, ਹਜੇ ਤੱਕ ਕੱਲ੍ਹ ਦਾ ਸਾਡੇ ਕੋਲੇ ਕੋਈ ਵੀ ਅਧਿਕਾਰੀ ਨਹੀਂ ਗਿਆ, ਨਾ ਹੀ ਕਿਸੇ ਨੇ ਜਾ ਕੇ ਮੌਕਾ ਵੇਖਿਆ ਵਾ, ਨਾ ਹੀ ਕਿਸੇ ਨੇ ਸਾਨੂੰ ਕਿਸੇ ਨੇ ਕੋ ਕਿਹਾ ਵਾ।
ਤੇ ਉਹਨਾਂ ਨੇ ਜਾ ਕੇ ਕਿਹਾ ਸੀ ਤੇ ਉਹਨਾਂ ਦੇ ਕਹਿਣ ਤੇ ਮਿੰਟੋ ਮਿੰਟੀ ਪੁਲਿਸ ਆ ਗਈ ਤੇ ਦਾਸ ਉੱਥੇ ਨਹੀਂ ਸੀ ਡੇਰੇ ਤੇ, ਤੇ ਫੋਨ ਤੇ ਗੱਲ ਹੋਈ ਉਹਨਾਂ ਦੀ। ਉਹਨਾਂ ਨੇ ਕਿਹਾ ਵੀ ਸਾਡੇ ਤੇ ਲੰਗਰ ਲਾ ਕੇ ਕਹਿੰਦਾ ਸਾਡੀ ਜਗ੍ਹਾ ਤੇ ਕਬਜ਼ਾ ਕਰਦਾ ਆ। ਜਗ੍ਹਾ ਉਹਨਾਂ ਦੀ ਨਹੀਂ ਗੀ, ਜਗ੍ਹਾ ਵੀ ਕਿਸੇ ਦੇ ਨਾਂ ਤੇ ਬੋਲਣ ਡਈ ਅਜੇ ਵੀ। ਜਿਹੜੇ ਪੰਜ ਮਰਲੇ ਜਿਹੜੇ ਆ ਉਹ ਸਰਦਾਰ ਬਲਦੇਵ ਸਿੰਘ ਜੀ ਦੇ ਉਹਨਾਂ ਦੇ ਨਾਂ ਤੇ ਬੋਲਦੇ ਆ। ਤੇ ਜੋ ਗੁਰਦੁਆਰਾ ਸਾਹਿਬ ਬਣਿਆ ਹੋਇਆ ਵਾ ਉਹ ਸਾਰਾ ਹੀ ਸਾਰਾ ਜੋ ਸੜਕ ਦੀ ਜਗ੍ਹਾ ਵਾ, ਸਰਕਾਰੀ ਜਗ੍ਹਾ ਦੇ ਵਿੱਚ ਬਣਿਆ ਵਾ। ਤੇ ਦਾਸ ਨੂੰ ਉੱਥੇ ਸੇਵਾ ਕਰਦਿਆਂ ਨੂੰ ਪੰਜ ਛੇ ਸਾਲ ਹੋ ਗਿਆ। ਇਹ ਜੋ ਡੇਰਾ ਬਣਿਆ, ਇਹ ਪਹਿਲਾ ਡੇਰਾ ਜਿਹੜਾ ਵਾ ਇਹ ਸੋਲਾਂ ਸਤਾਰਾਂ ਸਾਲ ਤੋਂ ਚੱਲ ਰਿਹਾ ਵਾ। ਜੋ ਬਾਬੇ ਤਰਲੋਕ ਸਿੰਘ ਜੀ ਖਿਆਲੇ ਵਾਲਿਆਂ ਨੇ ਇੱਥੇ ਨਿਸ਼ਾਨ ਸਾਹਿਬ ਚੜ੍ਹਾਏ ਸੀ, ਉਹਨਾਂ ਨੇ ਗਾਂਹ ਸੇਵਾ ਜਿਹੜੀ ਆ ਉਹ ਬਾਬੇ ਕਰਤਾਰ ਸਿੰਘ ਨੂੰ ਦੇ ਦਿੱਤੀ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਅਸੀਂ ਇਹ ਕਰਦੇ ਹਾਂ ਵੀ ਜੋ ਵੀ ਇਹਨਾਂ ਨੇ ਇਹ ਜੋ ਵੀ ਆਪਣਾ ਇਹਨਾਂ ਨੇ ਬੇਅਦਬੀ ਕੀਤੀ ਆ, ਜਿਹੜੇ ਜੋ ਵੀ ਬਾਬਾ ਜੀ ਦਾ ਨਾਮ ਢਾਇਆ ਗਿਆ ਵਾ, ਤਾਂ ਦੂਸਰੀ ਗੱਲ ਇਹ ਨਿਸ਼ਾਨ ਸਾਹਿਬ ਜਿਹੜੇ ਆ ਇਹ ਦਾਸ ਨੇ ਉੱਤੇ ਛਪਾਏ ਸੀ, ਬੂਹੇ ਦੇ ਉੱਤੇ ਇੱਕ ਓਂਕਾਰ ਛਪਾਇਆ ਹੋਇਆ ਸੀ, ਇਹ ਖੰਡੇ ਬਣਵਾਏ ਹੋਏ ਸੀ। ਤੇ ਇਹਨਾਂ ਨੇ ਸਾਰਾ ਹੀ ਇਹ ਇੰਨਾ ਥਾਂ ਛੱਡ ਕੇ ਜੋ ਲੰਗਰ ਬਾਬਾ ਬੁੱਢਾ ਸਾਹਿਬ ਜੀ, ਗੁਰਦੁਆਰਾ ਗੁਰੂ ਹਰਗੋਬਿੰਦ ਸਾਹਿਬ ਜੀ ਛੱਡ ਕੇ ਬਾਕੀ ਦੇ ਸਾਰੇ ਦੇ ਸਾਰੇ ਤੇ ਪੋਚਾ ਮਾਰ ਦਿੱਤਾ ਵਾ। ਤੇ ਦਾਸ ਨੂੰ ਦਾਸ ਤੇ ਇਹ ਮੰਗ ਕਰਦਾ ਵਾ ਵੀ ਇਹਨਾਂ ਦੇ ਸਖਤ ਤੋਂ ਸਖਤ ਜਿੰਨੀ ਵੀ ਕਾਰਵਾਈ ਜਿਹੜੀ ਆ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ।
ਦਿੱਤੀ ਗਈ ਹੈ।
ਜਿਹੜੀ ਦਰਖਾਸਤ ਆ ਜੀ, ਇਹ ਹਰਦੀਪ ਸਿੰਘ ਪੁੱਤਰ ਜਸਬੀਰ ਸਿੰਘ ਦੇ ਨਾਂ ਤੇ ਜਿਹੜੀ ਅਸੀਂ ਦਿੱਤੀ ਆ, ਆਈ ਸਮਝ, ਤੇ ਉਹਦਾ ਜਿਹੜਾ ਵੀ ਨਾਮ ਦਿੱਤੇ ਭੈਣ ਭਰਾ ਸਾਰੇ ਟੱਬਰ ਦੇ ਪੁੱਤ ਨੇ ਜਿਹੜੇ ਕਿ ਸਾਨੂੰ ਆਣ ਕੇ ਨਾ ਧਮਕੀਆਂ ਦਿੰਦੇ ਨੇ। ਬੇਨਤੀ ਇਹ ਕੀਤੀ ਗਈ ਸੀ, ਅਦਾਲਤ ਵੱਲੋਂ ਵੀ ਸਾਨੂੰ ਜਿਹੜਾ ਸਾਡਾ ਸਟੇ ਹੋ ਚੁੱਕਾ ਵਾ, ਇਸ ਕਰਕੇ ਅਸੀਂ ਇਹ ਇਹਨੇ ਸਾਡੇ ਤੇ ਬਹੁਤ ਵਾਰੀ ਹਮਲੇ ਕਰ ਦਿੱਤੇ ਆ। ਮੈਂ ਹੱਥ ਬੜੇ ਯਾਰ ਜੋੜੇ ਆ ਵੀ ਭਾਈ ਤੁਸੀਂ ਇਹ ਕੰਮ ਨਾ ਕਰ। ਕਦੀ ਇਹ ਕੋ ਚਾਬੀ ਅਸੀਂ ਸਰਪੰਚ ਰਾਹੀਂ ਲੈਂਦੇ ਰਹੇ ਹਰਚੰਦ ਸਿੰਘ ਦੇ ਨਾਂ ਤੇ, ਕਦੀ ਬਾਬਾ ਕਰਤਾਰ ਸਿੰਘ ਦੇ ਜਾ ਕੇ ਵੀ ਉੱਥੇ ਜੱਫੀਆਂ ਵੀ ਪਵਾਈਆਂ ਬਾਬਾ ਦੀਆਂ ਵੀ ਤੁਸੀਂ ਨਾ ਇੱਕ ਦੂਜੇ ਦੇ ਨਾਲ ਕੁਝ ਵੀ ਕਰਿਓ। ਪਹਿਲਾਂ ਵੀ ਇਹਨੇ ਸਾਡੇ ਬੂਹੇ ਤੇ ਜਿੰਦਰੇ ਮਾਰ ਦਿੰਦਾ ਵਾ। ਤੇ ਜਿੱਥੇ ਬਾਬਾ ਕਰਤਾਰ ਸਿੰਘ ਨੇ ਇਹਨੇ ਆਖਿਆ ਵੀ ਅਸੀਂ ਇਹ ਨਹੀਂ ਵੀ ਬਾਬੇ ਕਰਤਾਰ ਸਿੰਘ ਨੂੰ ਦੱਸਿਆ ਵੀ ਤੂੰ ਜਾਂ ਤਾਂ ਚਾਬੀਆਂ ਤੂੰ ਲੈ ਸਾਡੇ ਕੋਲੋਂ ਤੇ ਜਾਂ ਆਪਦੀ ਸੇਵਾ ਵਾਪਸ ਲੈ। ਉਹ ਆਂਦਾ ਮੈਂ ਸੇਵਾ ਤੁਹਾਨੂੰ ਦੇ ਦਿੱਤੀ ਆ, ਤੁਸੀਂ ਕਰੋ ਨਾ ਕਰੋ। ਇਹਨਾਂ ਨੂੰ ਕਹਿੰਦਾ ਵੀ ਇਹ ਤੁਹਾਨੂੰ ਚਾਬੀਆਂ ਦਿੰਦੇ ਆ ਤੇ ਨਹੀਂ ਦਿੰਦੇ, ਤੁਸੀਂ ਚਾਬੀਆਂ ਇਹ ਇਹਨਾਂ ਦੀ ਮਰਜ਼ੀ ਆ, ਦੇਣ ਨਾ ਦੇਣ, ਮੇਰਾ ਕੋਈ ਗੱਲ ਨਹੀਂ ਇਸ ਵਿੱਚ।
ਜਿੰਦਰੇ ਜਿਹੜੇ ਮਾਰੇ ਗਏ ਆ, ਉਹ ਕਿਸ ਚੀਜ਼ ਦੇ ਉੱਤੇ ਜਾਂ ਕੀ ਉੱਤੇ ਪੇਂਟ ਕੀਤਾ ਗਿਆ, ਕੀ ਚੀਜ਼ ਕੀਤੀ ਗਈ ਹੈ?
ਉਹ ਜੋ ਪੇਂਟ ਕੀਤਾ ਗਿਆ ਇਹਨਾਂ ਨੇ, ਆਹ ਦੇਖੋ, ਪਹਿਲਾਂ ਤਾਂ ਇਹ ਜਿੰਦਰੇ ਮਾਰਦੇ ਨੇ, ਮੇਰੇ ਤੇ ਆਣ ਕੇ ਹਮਲਾ ਕਰਦੇ ਆ। ਇਹ ਸਾਡਾ ਅਦਾਲਤ ਦਾ ਵੀ ਫੈਸਲਾ ਵਾ। ਤੇ ਇਹ ਜਿਹੜੇ ਆ ਆਹ ਸਾਡਾ ਜਿਹੜਾ ਮਸਲਾ ਵਾ ਅਸਲੀ ਪਿਓਰ, ਇਹ ਸਾਡਾ ਮੇਨ ਗੇਟ ਆ ਕਮਰੇ ਦਾ। ਪਿਛਲੇ ਬੰਨੇ ਇਹਨਾਂ ਦੇ ਬਰਾਂਡੇ ਬਣੇ ਹੋਏ ਜਿੱਥੇ ਲੰਗਰ ਪਾਣੀ ਲੋਹ ਲੰਗਰ ਤੱਕਦਾ। ਇਹਨਾਂ ਨੇ ਆਹ ਸਾਰਾ ਕੁਝ ਮਿਟਾਇਆ ਵਾ, ਇਹਨਾਂ ਨੇ ਬੇਅਦਬੀ ਕੀਤੀ ਆ। ਆਹ ਜਿਹੜੀ ਬੇਅਦਬੀ ਕੀਤੀ ਆ, ਮਿਸਲ ਸ਼ਹੀਦ ਬਾਬਾ ਬਲਵੰਤ ਸਿੰਘ ਜੀ ਤਰਨਾ ਦਲ ਖਾਪੜਖੇੜੀ ਵਾਲਿਆਂ ਦਾ।
ਇਹ ਗੇਟ ਦੀ ਫੋਟੋ?
ਇਹ ਗੇਟ ਦੀ ਮੇਨ ਗੇਟ ਦੀ ਫੋਟੋ ਆ ਜੀ। ਇਹ ਸਾਡਾ ਦਲ ਵੀ ਮਿਟਾਇਆ ਵਾ ਤੇ ਇੱਕ ਓਂਕਾਰ ਦੀ ਵੀ ਬੇਅਦਬੀ ਕੀਤੀ ਆ ਇਹਨਾਂ ਨੇ ਪੋਚਾ ਫੇਰ ਕੇ। ਤੇ ਇੱਕ ਨਿਸ਼ਾਨ ਸਾਹਿਬ ਦੇ ਪਰਚੇ ਦੇ ਇਹਨੇ ਕੋ ਉੱਥੇ ਨਿਸ਼ਾਨ ਸਾਹਿਬ ਸਾਰਾ ਬਣਿਆ ਹੋਇਆ ਸੀ ਖੱਟੇ ਦੇ ਨਾਲ, ਇਹ ਅਜੇ ਵੀ ਉੱਥੇ ਬੁਝਿਆ ਹੋਇਆ ਵਾ। ਇਹ ਜਿਹੜਾ ਆਹ ਚੀਜ਼ ਆ ਇਹਨਾਂ ਨੇ ਇਹ ਇਹ ਵੀ ਮੇਨ ਗੇਟ ਉਹੀ ਆ, ਇਹ ਮੇਨ ਗੇਟ ਦੀ ਉਹੀ ਚੀਜ਼ ਆ, ਉਹੀ ਕਾਪੀ ਆ, ਸਿਰਫ ਉਹ ਇਹ ਚੀਜ਼ ਨੂੰ ਨਹੀਂ ਮਿਟਾਉਂਦੇ।
ਇਹ ਕੀ ਚੀਜ਼ ਹੈਗੀ?
ਜਿਹੜਾ ਆਹ ਚੀਜ਼ ਨਹੀਂ ਮਿਟਾਉਂਦੇ, ਲੰਗਰ ਬਾਬਾ ਬੁੱਢਾ ਸਾਹਿਬ ਤੇ ਗੁਰਦੁਆਰਾ ਗੁਰੂ ਹਰਗੋਬਿੰਦ ਪਾਤਸ਼ਾਹ, ਇਹ ਇਹ ਨਹੀਂ ਉਹ ਮਿਟਾਉਂਦੇ।
ਇਹ ਕਿਸ ਚੀਜ਼ ਦੇ ਨਾਲ ਗੇਟ ਦੇ ਉੱਤੇ ਪੇਂਟ ਕੀਤਾ ਗਿਆ?
ਇਹ ਜਿਹੜਾ ਪੇਂਟ ਕੀਤਾ ਗਿਆ, ਇਹਨਾਂ ਨੇ ਰੰਗ ਕੀਤਾ ਵਾ ਬੁਰਸ਼ ਦੇ ਨਾਲ, ਜਿਹੜਾ ਪ੍ਰਾਈਮਰ ਫੇਰੀ ਦਾ ਲੋਹੇ ਦੇ ਉੱਤੇ, ਲੋਹੇ ਦੇ ਪ੍ਰਾਈਮਰ ਫੇਰਿਆ ਇਹਨਾਂ ਨੇ।
ਤਾਲੇ ਜਿਹੜੇ ਲੱਗੇ?
ਤੇ ਤਾਲਾ ਜਿਹੜਾ ਇਹ ਸਾਡਾ ਲੱਗਾ ਸੀਗਾ ਮੇਨ, ਆ ਵੀ ਸਾਡਾ ਮੇਨ ਲੱਗਾ ਹੋਇਆ ਉੱਪਰ। ਇਹ ਆਣ ਕੇ ਜਦੋਂ ਅਸੀਂ ਨਹੀਂ ਹੈਗੇ ਉੱਥੇ, ਇਹ ਜਿੰਦਰੇ ਦੇ ਨਾਲ ਜਿੰਦਰਾ ਲਾ ਕੇ ਆਪਣੀਆਂ ਵੀਡੀਓ ਬਣਾਉਂਦੇ ਨੇ। ਇਹ ਸਾਡੇ ਤੇ ਡੇਰੇ ਤੇ ਕਬਜ਼ਾ ਕਰਨ ਦੇ ਮਾਰੇ ਨਾਲ ਵੀਡੀਓ ਬਣਾਉਂਦੇ ਨੇ। ਇਹ ਸਾਰਾ ਕੁਝ ਕਰਕੇ ਤੇ ਲੈ ਕੇ ਜਾਂਦੇ ਨੇ ਵੀ ਸਾਡਾ ਜਿੰਦਰਾ ਮਾਰਿਆ, ਸਾਡਾ ਕਬਜ਼ਾ। ਇਹ ਆਪਣਾ ਆਪ ਨੂੰ ਕਾਬਜ਼ ਕਰਨਾ ਚਾਹੁੰਦੇ ਆ। ਇਸ ਵੇਲੇ ਮੌਕੇ ਤੇ ਜਿਹੜਾ ਡੇਰਾ ਵਾ, ਅਸੀਂ ਸਾਡੀਆਂ ਫੌਜਾਂ ਨੇ ਉੱਥੇ ਲੰਗਰ 'ਚ ਲੱਗੀਆਂ ਹੋਈਆਂ ਨੇ, ਉੱਥੇ ਲੰਗਰ ਚੱਲਣ ਡਿਆ, ਫੌਜਾਂ ਬੈਠੀਆਂ ਨੇ। ਸਟੇ ਜਿਹੜਾ ਮਾਣਯੋਗ ਨੇ ਸਾਨੂੰ ਸਟੇ ਦੇ ਦਿੱਤਾ,
ਕਿੰਨੀ ਤਰੀਕ ਨੂੰ ਸਟੇ?
ਇਹ ਸਟੇ ਦਿੱਤਾ। ਹਾਂਜੀ,
ਕਿੰਨੀ ਤਰੀਕ ਨੂੰ ਸਟੇ ਮਿਲਿਆ?
ਇਹ ਸਟੇ ਉੱਦਣ ਸ਼ਨੀਵਾਰ ਦਾ ਦਿਨ ਸੀਗਾ ਬਾਈ ਤਰੀਕ ਨੂੰ,
ਬਾਈ ਤਰੀਕ ਦਾ ਸਟੇ ਮਿਲਿਆ।
ਬਾਈ ਤਰੀਕ ਦਾ ਸਾਨੂੰ ਦਿਨ, ਸ਼ਨੀਵਾਰ ਵਾਲੇ ਦਿਨ ਦਾ ਸਾਨੂੰ ਸਟੇ ਮਿਲਿਆ ਹੋਇਆ। ਅਸੀਂ ਮਾਣਯੋਗ ਅਦਾਲਤ ਕੋਲੋਂ ਵੀ ਮੰਗਦੇ ਹਾਂ ਵੀ ਇਹਨੂੰ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ, ਜਿਹੜੀ ਸਾਡੀ ਇਹਨੇ ਬੇਅਦਬੀ ਕੀਤੀ ਆ, ਸਾਨੂੰ ਇਸ ਗੱਲ ਦਾ ਦੁੱਖ ਘੱਟ ਨਹੀਂ, ਇਹਦੇ ਕਬਜ਼ਾ ਕਰ ਜਾਂਦਾ ਨਹੀਂ ਕਰਦਾ ਉਹ ਗੱਲ ਵੱਖਰੀ। ਜਿਹੜੀ ਇਹਨੇ ਆ ਜਿਹੜੀ ਬੇਅਦਬੀ ਕੀਤੀ ਆ ਨਾ, ਅਸੀਂ ਇਸ ਬੇਅਦਬੀ ਦਾ ਸਿਰਫ ਮੰਗ ਕਰਦੇ ਹਾਂ। ਬਾਕੀ ਤੇ ਅਦਾਲਤ ਨੇ ਜੋ ਫੈਸਲਾ ਕਰਨਾ ਵੀ ਇਹ ਕਿੱਧਰ ਨੂੰ ਦੇਣਾ ਤੇ ਕਿੱਧਰ ਨੂੰ ਨਹੀਂ ਜਾਣਾ। ਇਹ ਸਾਡੇ ਜਿਹੜੀ ਇਹਨੇ ਬੇਅਦਬੀ ਕੀਤੀ ਅੱਖਰਾਂ ਦੀ, ਆਪਣੇ ਆਪ ਨੂੰ ਇਹਨੇ ਅੰਮ੍ਰਿਤਧਾਰੀ ਸਿੰਘ ਵੀ ਆ ਤੇ ਖਾਲਸਾ ਵੀ ਕਹਾਉਂਦਾ, ਪਰ ਇਹਨੂੰ ਕਿਸ ਅਧਿਕਾਰ ਇਹੋ ਜਿਹੇ ਇਹੋ ਜਿਹੇ ਕੰਮ ਤੇ ਮੱਸਾ ਰੰਗੜ ਵੀ ਨਹੀਂ ਕਰ ਸਕਿਆ। ਉਹਨੇ ਸ੍ਰੀ ਦਰਬਾਰ ਸਾਹਿਬ ਜਾ ਕੇ ਢਾਓ ਵਾੜਾ ਪਾਉਣ ਦੀ ਕੋਸ਼ਿਸ਼ ਕੀਤੀ ਤੇ ਪਰਮੇਸ਼ਰ ਦੀ ਕਿਰਪਾ ਨਾਲ ਉੱਥੇ ਖਾਲਸਾ ਪੰਥ ਨੇ ਉਹਨੂੰ ਸੋਧਿਆ। ਇਹ ਤੇ ਮੱਛੇ ਲੰਘਣ ਨਾਲੋਂ ਵੀ ਜ਼ਿਆਦਾ ਭੈੜਾ ਹੋ ਗਿਆ। ਜਿਹੜੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਆਕਾਸ਼ੀ ਜਾ ਕੇ ਬਾਣੀ ਲਿਆਂਦੀ, ਏਕ ਓੰਕਾਰ ਇਹਨੇ ਮਿਟਾਇਆ।
ਜੇ ਤੋਂ ਸਾਡੇ ਜਿੰਨਾ ਵੀ ਮਨ ਨੂੰ ਦੁੱਖ ਉਜੜਿਆ ਔਰ ਉਗਲੇ ਅਸੀਂ ਤੇ ਕੋਰਟ ਦਾ ਵੀ ਅਸੀਂ ਰੁਖ ਕੀਤਾ, ਕਿਉਂਕਿ ਸਾਡੇ ਮਨ ਨੂੰ ਇੰਨੀ ਕੁ ਠੇਸ ਲੱਗੀ ਆ ਵੀ ਇਹਨੇ ਏਕ ਓਂਕਾਰ ਕਿਉਂ ਮਿਟਾਏ ਗਏ।
ਮੰਗ ਕੀ ਕਰਦੇ?
ਮੰਗ ਅਸੀਂ ਪ੍ਰਸ਼ਾਸਨ ਕੋਲੋਂ ਇਹ ਗੱਲ ਕਰਦੇ ਹਾਂ ਵੀ ਇਹ 'ਤੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਆ, ਬੇਅਦਬੀ ਦਾ ਪਚਾਨਵੇਂ ਇੱਕ ਸੌ ਪਚਾਨਵੇਂ ਲੱਗਦੀ ਜਿਹੜੀ ਵੀ ਹੈਗੀ ਆ, ਉਹ ਸਾਨੂੰ ਇਹ 'ਤੇ ਲੱਗਣੀ ਚਾਹੀਦੀ ਆ। ਅਸੀਂ ਐਸ ਐਚ ਓ ਅਜਨਾਲਾ ਨੂੰ ਵੀ ਕਹਿੰਦੇ ਹਾਂ,
ਕੋਈ ਦਰਖਾਸਤ ਦਿੱਤੀ ਇਸ ਤੱਕ?
ਐਸ ਐਚ ਓ ਨੂੰ ਦਰਖਾਸਤ ਇਹ ਦੇ ਦਿੱਤੀ ਹੈ ਜੀ, ਅਸੀਂ ਸਟੇਅ ਨਾਲ ਲਾ ਕੇ ਦਿੱਤੀ ਹੋਈ ਆ।
ਕੀ ਕਾਰਵਾਈ ਕੀਤੀ?
ਅਤੇ ਕਾਰਵਾਈ ਜਿਹੜੀ ਉਹਨਾਂ ਦੇ ਜੋ ਆਪਣੀ ਉਹਨਾਂ ਦੀ ਬਣਦੀ ਹੋਊਗੀ ਉਹ ਕਰਨਗੇ। ਕਰਦੇ ਆ ਕਿ ਪੈਸੇ ਦਾ ਮੂੰਹ ਮੋਹ ਕਰਦੇ ਨੇ, ਕੀ ਕਰਦੇ ਆ, ਕਿਉਂਕਿ ਵੱਡੇ ਕੀਆਂ ਵੱਡੀਆਂ ਵਡਿਆਈਆਂ ਅਤੇ ਜਿਹੜਾ ਬੋਰੀਆਂ ਐਡੀਆਂ ਨੇ ਸਾਂਭ ਕੇ ਬੈਠਾ ਵਾ ਅੱਤਵਾਦ ਵਾਲੀਆਂ, ਉਹ ਆਪਣੀਆਂ ਬੋਰੀਆਂ ਦੇ ਵਿੱਚੋਂ ਇੱਕ ਚੁੰਡੀ ਵੀ ਭੋਰ ਦੂਗਾ ਤੇ ਕੀ ਫਰਕ ਪਊਗਾ। ਜਿਹੜੇ ਉਹਨੇ ਕਰੋੜਾਂ ਰੁਪਈਆਂ ਦੇ ਉਹਨੇ ਸੱਤ ਪਲਾਟ ਇੱਥੇ ਬਣਾ ਲਿਆ, ਜ਼ਮੀਨ ਜਾਇਦਾਦ ਜਿਹੜੀ ਹਰੜੀ ਉਹ ਤਾਂ ਹੈਗੀ ਹੈਗੀ ਆ, ਇਹ ਪਿੱਛੋਂ ਹਰੜਾਂ ਦਾ ਵਾ, ਇੱਥੇ ਮੇਨ ਹੀ ਇਹਦਾ ਸਾਰਾ ਜਿੰਨਾ ਵੀ ਮਲਬਾ ਦਾ ਦੂਜਾ ਤੀਜਾ ਚੱਲ ਰਿਹਾ ਵਾ। ਅਤੇ ਮੈਂ ਸੀ ਬੀ ਆਈ ਤੋਂ ਵੀ ਜਾਂਚ ਮੰਗਾਂਗਾ ਵੀ ਇਹ ਜਿਹੜਾ ਇੰਨਾ ਪੈਸਾ ਜਿਹੜਾ ਉਦੋਂ ਦਾ ਇਹ ਕੱਢ ਕੇ ਹੁਣ ਹੌਲੀ ਹੌਲੀ ਵਰਤਣ ਡਿਆ, ਤੇ ਸਾਰੀ ਜਾਂਚ ਕੀਤੀ ਜਾਵੇ। ਅਸੀਂ ਜਾਂਚ ਮੈਂ ਹਾਈ ਕੋਰਟ ਤੱਕ ਪਹੁੰਚਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਹਰਦੀਪ ਸਿੰਘ, ਪਿਤਾ ਜੀ ਦਾ ਨਾਮ ਸਰਦਾਰ ਜਸਬੀਰ ਸਿੰਘ, ਪਿੰਡ ਹਰੜ ਖੁਰਦ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ ਜੀ।
ਸਰ, ਇੱਕ ਤੁਹਾਡਾ ਨਾ ਮਸਲਾ ਚੱਲ ਰਿਹਾ ਵਾ ਐ ਜਗ੍ਹਾ ਨੂੰ ਲੈ ਕੇ, ਕੋਈ ਜਿਹੜੀ ਆ ਲੰਗਰ ਹਾਲ ਵਾਲੀ ਜਗ੍ਹਾ, ਜਿਹੜਾ ਗੁਰਦੁਆਰਾ ਸਾਹਿਬ ਦਾ, ਕੀ ਮਸਲਾ ਕੀ ਹੈ?
ਹਾਂਜੀ, ਮਸਲਾ ਇਹ ਭਾਜੀ, ਮੈਂ ਨਾ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹ ਜਗ੍ਹਾ ਲਈ ਸੀਗੀ ਸਰਦਾਰ ਬਲਦੇਵ ਸਿੰਘ ਕੋਲ, ਪਿੰਡ ਗੁਜਰਪੁਰਾ ਤੋਂ ਜੀ। ਉਹ ਜਗ੍ਹਾ ਲੈ ਕੇ ਭਾਜੀ ਮੈਂ, ਮੇਰਾ ਜਗ੍ਹਾ ਮੇਰੇ ਕੋਲ ਵੱਧ ਸੀਗੀ, ਉਹ ਨਾਲ ਆਪਣੇ ਮਨ ਦੀ ਇੱਕ ਖੁਆਇਸ਼ ਸੀ ਕਿ ਮੈਂ ਪਹਿਲਾਂ ਇੰਗਲੈਂਡ ਰਹਿੰਦਾ ਰਿਹਾ ਸੀ। ਚਲੋ ਬਾਬਾ ਬੁੱਢਾ ਸਾਹਿਬ ਜੀ ਨੇ ਬਹੁਤ ਕਿਰਪਾ ਕੀਤੀ ਅਤੇ ਸਾਡੀ ਇੱਕ ਸੋਚ ਸੀ ਸਾਰੇ ਪਰਿਵਾਰ ਦੀ ਕਿ ਅਸੀਂ ਬਾਬਾ ਬੁੱਢਾ ਸਾਹਿਬ ਜੀ ਦੇ ਨਾਂ ਦਾ ਇੱਕ ਲੰਗਰ ਹਾਲ ਬਣਾਉਣਾ, ਜਿੱਥੇ ਕਿ ਅਸੀਂ ਮਹੀਨੇ ਮਹੀਨੇ ਜਦੋਂ ਵੀ ਮਾਲਕ ਕਿਰਪਾ ਕਰੇ, ਮਹੀਨੇ ਬਾਅਦ, ਦਹੀਂ ਦਿਨੀ, ਸਾਲ ਬਾਅਦ, ਚੌਥ ਜਦੋਂ ਵੀ ਆਉਂਦੀ ਹੈ, ਅਸੀਂ ਲੰਗਰ ਲਾਉਣ ਦੀ ਜੀ। ਉਹ ਤੋਂ ਬਾਅਦ ਅਸੀਂ ਲੰਗਰ ਵਾਸਤੇ ਉਹ ਜਗ੍ਹਾ ਛੱਡੀ ਸੀ।
ਜਗ੍ਹਾ ਦੀ ਕੋਈ ਤੁਹਾਡੇ ਕੋਲ ਪ੍ਰੂਫ ਹੈਗਾ ਕਿ ਇਹ ਜਗ੍ਹਾ ਤੁਹਾਡੀ ਹੈ?
ਹਾਂਜੀ, ਦੋ ਹਜ਼ਾਰ ਅਠਾਰਾਂ ਦੇ ਵਿੱਚ ਮੇਰੇ ਕੋਲ ਲਿਖਤ ਹੈ ਜੀ, ਆਹ ਲਿਖਤ ਹੈ ਜੀ ਉਸ ਨੰਬਰ ਦੀ।
ਇਹ ਉਸੇ ਜਗ੍ਹਾ ਦੀ ਹੈ ਜਿਹਦੇ
ਹਾਂਜੀ, ਉਸੇ ਨੰਬਰ ਦੀ ਹੈ ਜੀ, ਆਹ ਸਾਰੀ ਲਿਖਤ ਹੈ ਮੇਰੇ ਕੋਲ ਜੀ, ਬਕਾਇਦਾ ਮੇਰੀ ਸਾਡੀ ਫੋਟੋ ਬਿਆਨ।
ਬਲਬੀਰ ਸਿੰਘ ਹੋਣਾ ਨਾਲ ਕੀ ਜਿਹੜਾ ਵਾ ਵਿਵਾਦ ਕੀ ਚੱਲ ਰਿਹਾ ਵਾ?
ਇਹ ਭਾਈ ਸਾਹਿਬ ਬਲਬੀਰ ਸਿੰਘ ਹੋਣਾ ਨਾਲ ਸਾਡਾ ਵਿਵਾਦ ਤੇ ਕੋਈ ਨਹੀਂ ਆ। ਅਸੀਂ ਇਹ ਸੇਵਾ ਆਪਣਾ ਆਹ ਕੋ ਲਿਖਤ ਹੈਗੀ ਜੀ। ਅਸੀਂ ਸੇਵਾ ਜਦੋਂ ਕਰਦੇ ਹਾਂ ਸਾਧ, ਅਸੀਂ ਜਦੋਂ ਵੀ ਸੇਵਾ ਆਪਾਂ ਸ਼ੁਰੂ ਕੀਤੀ ਸੀ ਨਾ ਜੀ, ਉਦੋਂ ਸਾਡੇ ਮਨ ਦੇ ਰੀਝ ਵੀ ਸਮੂਹ ਸਾਧ ਸੰਗਤ ਦਾ ਜੀ, ਆਪਾਂ ਆਪਣਾ ਨਾਂ ਕਿਤੇ ਨਹੀਂ ਲਿਖਿਆ ਜੀ, ਹੈ ਨਾ ਜੀ। ਅਸੀਂ ਸਿਰਫ ਉੱਥੇ ਲਿਖਿਆ ਲੰਗਰ ਹਾਲ ਬਾਬਾ ਬੁੱਢਾ ਸਾਹਿਬ ਜੀ।
ਸ਼੍ਰੀ ਹਰਗੋਬਿੰਦ ਪਾਤਸ਼ਾਹ ਜੀ ਦਾ ਨਾਮ ਲਿਖ ਕੇ ਆਪਾਂ ਉੱਥੇ ਲੰਗਰ ਹਾਲ ਦਾ ਆਪਣੀ ਸੇਵਾ ਸ਼ੁਰੂ ਕੀਤੀ। ਇਹਦੇ ਨਾਲ ਕਿ ਸੰਗਤਾਂ ਦਾ ਬਹੁਤ ਸਹਿਯੋਗ ਮਿਲਣ ਲੱਗਾ, ਸਰਬੱਤ ਸੰਗਤ ਨਾਲ ਮਿਲ ਕੇ ਹੀ ਸੇਵਾ ਕਰਦੇ ਸੀਗੇ ਜੀ। ਆਪਣਾ ਇਹਨਾਂ ਨਾਲ ਕੋਈ ਨਹੀਂ, ਨਾ ਸਾਨੂੰ ਇਹਦਾ ਨਾ ਸਿਸਟਮ ਦਾ ਕੋਈ ਪਤਾ ਜੀ ਕੀ ਰੌਲਾ ਜੀ। ਅਤੇ ਸਾਡੇ ਨਾਲ ਇਹ ਕੀਤਾ ਕਿ ਨਾਲ ਸਾਡੇ ਬ ਮਹਾਂਪੁਰਸ਼ ਬਾਬਾ ਕਰਤਾਰ ਸਿੰਘ ਜੀ ਹਰੜ ਖੁਰਦ ਦੇ, ਉਹਨਾਂ ਦੇ ਭਰਾ ਜੀ, ਉਹਨਾਂ ਦੇ ਨਾਲ ਸਾਡਾ ਬਹੁਤ ਪਿਆਰ ਆ ਦਿਲੋਂ। ਸਾਡੇ ਫਾਦਰ ਸਾਹਿਬ ਵੀ, ਅਸੀਂ ਵੀ ਉੱਥੇ ਬਹੁਤ ਪੜਾਅ ਦੇ ਸੇਵਾ ਕਰਦੇ ਰਹੇ ਹਾਂ ਜੀ ਸ਼ੁਰੂ ਤੋਂ, ਹੈ ਨਾ ਜੀ। ਅਤੇ ਸਮਝ ਲਓ ਕਿ ਉਹਨਾਂ ਦੀਆਂ ਅਰਦਾਸਾਂ ਬਦੌਲਤ ਅਸੀਂ ਇੱਥੋਂ ਤੱਕ ਪਹੁੰਚੇ ਹਾਂ। ਉਹ ਮਹਾਂਪੁਰਸ਼ ਸਾਡੇ ਨਾਲ ਅਰਦਾ ਸੇਵਾ ਕਰਾਉਂਦੇ। ਕੁਛ ਸਮਾਂ ਬਾਅਦ ਇਹਨਾਂ ਨੇ ਉਹ ਮਹਾਂਪੁਰਸ਼ਾਂ ਨੂੰ ਜਾ ਕੇ ਕਿਹਾ ਕਿ ਮਹਾਂਪੁਰਸ਼ੋ ਵੀ ਅਸੀਂ ਇੱਥੇ ਸੇਵਾ ਕਰਿਆ ਕਰਨੀ ਤੁਹਾਡੇ ਨਾਲ ਲੰਗਰ ਹਾਲ 'ਚ। ਅਤੇ ਉਹ ਮਹਾਂਪੁਰਸ਼ ਕਹਿੰਦੇ ਵੀ ਕੋਈ ਗੱਲ ਨਹੀਂ, ਸੰਗਤ ਦਾ ਸਰਬੱਤ ਸੰਗਤ ਦਾ ਜੀ ਥਾਂ ਆ ਜੀ, ਤੁਸੀਂ ਵੀ ਰਲ ਕੇ ਸੇਵਾ ਕਰੋ ਜੀ, ਹੈ ਨਾ ਜੀ। ਇਹਨਾਂ ਨੇ ਮਹਾਂਪੁਰਸ਼ਾਂ ਕੋਲ ਉੱਥੇ ਲੈ ਕੇ ਸੇਵਾ ਲਿਖੀ ਕਿ ਜਿੱਥੋਂ ਤੱਕ ਕਿ ਅਸੀਂ ਜਿਹੜੀ ਜਗ੍ਹਾ ਲਈ ਆ ਨਾ ਜੀ, ਇਹ ਸਾਨੂੰ ਬਲਦੇਵ ਸਿੰਘ ਨੇ ਦੋ ਹਜ਼ਾਰ ਅਠਾਰਾਂ ਵਿੱਚ ਲਿਖ ਕੇ ਦਿੱਤੀ ਆ। ਅਸੀਂ ਉਸ ਤੋਂ ਬਾਅਦ ਕਿਸੇ ਨੂੰ ਲਿਖ ਕੇ ਨਹੀਂ ਦਿੱਤੀ ਜੀ। ਅਸੀਂ ਲਿਖ ਦਿੱਤਾ ਕਿ ਸਮੂਹ ਸਾਧ ਸੰਗਤ ਕੋਈ ਵੀ ਸੇਵਾ ਕਰੇ ਬਾਬਾ ਬੁੱਢਾ ਸਾਹਿਬ ਦੇ ਨਾਂ 'ਤੇ ਜੀ ਸੇਵਾ ਕਰ ਸਕਦਾ, ਪਰ ਅਸੀਂ ਕਿਸੇ ਨੂੰ ਲਿਖ ਕੇ ਨਹੀਂ ਦਿੱਤਾ ਗੁਰਦੁਆਰਾ ਜੀ, ਹੈ ਨਾ ਜੀ।
ਬਲਬੀਰ ਸਿੰਘ ਹੁਣਾਂ ਕੋਲ ਫਿਰ ਉਹਨਾਂ ਦਾ ਰਾਬਤਾ ਕਿੱਦਾਂ ਇਹ ਜਗ੍ਹਾ ਦੇ ਨਾਲ ਵਾ?
ਕਿਉਂਕਿ ਸਾਡਾ ਇੱਕ ਹੀ ਪਿੰਡ ਹੈ ਜੀ, ਬਲਬੀਰ ਸਿੰਘ ਹੋਣਾ ਦਾ ਵੀ ਉਹ ਪਿੰਡ ਹੈ ਜੀ। ਇਹ ਪਿੱਛੋਂ ਖਾਪੜਖੇੜੀ ਤੋਂ ਹੁਣ ਸਾਡੇ ਪਿੰਡ ਹਰੜ ਖੁਰਦ ਹੀ ਰਹਿੰਦੇ ਆ ਅਤੇ ਬਾਬਾ ਕਰਤਾਰ ਸਿੰਘ ਜੀ ਦਾ ਪੜਾਅ ਵੀ ਉੱਥੇ ਆ ਜੀ। ਇਹ ਇੱਕ ਦੂਜੇ ਨੂੰ ਜਾਣਦੇ, ਇਹਨਾਂ ਨੂੰ ਪਤਾ ਸੀਗਾ ਵੀ ਬਾਬਾ ਕਰਤਾਰ ਸਿੰਘ ਉੱਥੇ ਸੇਵਾ ਕਰਦੇ ਆ। ਇਹਨਾਂ ਜਾ ਕੇ ਉਹਨਾਂ ਦੇ ਪੜਾਅ ਤੱਕ ਪਹੁੰਚ ਕਰਕੇ ਜੀ ਉਹਨਾਂ ਨੂੰ ਕਿਹਾ ਕਿ ਅਸੀਂ ਸੇਵਾ ਕਰਨੀ ਹੈ ਜੀ। ਤੇ ਉਹ ਮਹਾਂਪੁਰਸ਼ ਪੁੱਜੀ ਹੋਈ ਸ਼ਖਸੀਅਤ ਹੈ ਜੀ ਰੱਬ ਦੇ ਨਾਂ ਵਾਲੇ, ਉਹਨਾਂ ਨੂੰ ਇਹ ਨਹੀਂ ਮਤਲਬ ਵੀ ਕੋਈ ਸੇਵਾ ਕਰੇ। ਉਹਨਾਂ ਕਿਹਾ ਜੀ ਇਹ ਤੁਹਾਡਾ ਮਨ ਕਰਦਾ ਸੇਵਾ, ਤੁਸੀਂ ਬਾਬਾ ਜੀ ਦੇ ਨਾਂ 'ਤੇ, ਬੁੱਢਾ ਸਾਹਿਬ ਜੀ ਦੇ ਨਾਂ 'ਤੇ ਤਨੋਂ ਮਨੋਂ ਸੇਵਾ ਕਰੋ ਜੀ। ਆਹ ਗੱਲ ਹੋਈ ਅਤੇ ਅਸੀਂ ਵੀ ਨਾਲ ਸੇਵਾ ਕਰਦੇ ਰਹੇ ਹਾਂ।
ਜਿਹੜਾ ਗੁਰਦੁਆਰਾ ਦਾ ਰੂਪ ਇਹ ਕਿਸ ਤਰ੍ਹਾਂ ਲਿਆ ਗਿਆ, ਜਿਹੜੀ ਜਗ੍ਹਾ ਜਿਹੜੀ ਇਹ ਲੰਗਰ ਹਾਲ ਵਾਸਤੇ?
ਨਹੀਂ ਨਹੀਂ ਭਾਈ ਸਾਹਿਬ, ਗੁਰਦੁਆਰਾ ਸਾਹਿਬ ਦਾ ਰੂਪ ਅੱਜ ਤੱਕ ਨਹੀਂ ਹੈ ਜੀ। ਇਹ ਸਿਰਫ ਲੰਗਰ ਹਾਲ ਹੈ ਜੀ। ਇੱਕ ਕਮਰਾ ਬਣਾਇਆ, ਇੱਕ ਬਰਾਂਡਾ ਬਣਾਇਆ ਜੀ, ਇੱਕ ਨਿਸ਼ਾਨ ਸਾਹਿਬ ਜ਼ਰੂਰ ਲੱਗਾ ਜੀ ਮਹਾਰਾਜ ਦਾ, ਕਿਉਂਕਿ ਨਿਸ਼ਾਨ ਮਾਲਕ ਪੰਥ ਦੀ ਨਿਸ਼ਾਨੀ ਸਾਡੀ। ਇੱਥੇ ਲੰਗਰ ਵਾਲਾ ਗੁਰਦੁਆਰਾ ਸਾਹਿਬ ਅੱਜ ਤੱਕ ਨਾ ਤੇ ਆਪਾਂ ਕਿਹਾ ਬਣਾਉਣ ਵਾਸਤੇ, ਕਿਉਂਕਿ ਉੱਥੇ ਭਾਜੀ ਟੀਨਾਂ ਪਈਆਂ ਉੱਤੇ, ਸ਼ੈੱਡ ਆ ਜੀ, ਸ਼ੈੱਡ ਬਣਿਆ, ਸ਼ੈੱਡ ਦੇ ਥੱਲੇ ਟੀਨਾਂ ਦੇ ਥੱਲੇ ਅਸੀਂ ਮਹਾਰਾਜ ਦਾ ਸਰੂਪ ਰੱਖ ਕੇ ਬੇਅਦਬੀ ਨਹੀਂ ਕਰਾ ਸਕਦੇ ਜੀ।
ਹੂੰ ਹੂੰ
ਇਹ ਅੱਜ ਵੀ ਤੁਹਾਡੇ ਧਿਆਨ 'ਚ ਰੱਖ ਦੇਵਾਂ ਕਿ ਇਹ ਗੁਰਦੁਆਰਾ ਸਾਹਿਬ ਨਹੀਂ ਹੈ, ਇਹ ਇੱਕ ਲੰਗਰ ਹਾਲ ਦੀ ਜਗ੍ਹਾ ਵਾ, ਜਿਹਦੇ ਵਿੱਚ ਲੰਗਰ ਹਾਲ ਨੂੰ ਜਿੰਦਰਾ ਵੀ ਵੱਜ ਸਕਦਾ ਜੀ, ਮਹੀਨੇ ਬਾਅਦ ਵੀ ਲੰਗਰ ਲਾ ਸਕਦੇ ਦਸ ਦਿਨ। ਗੁਰਦੁਆਰਾ ਸਾਹਿਬ ਉਹ ਹੁੰਦਾ ਕਿ ਸਵੇਰੇ ਸ਼ਾਮ ਬਾਣੀ ਚੱਲੇ ਜੀ, ਮਹਾਰਾਜ ਦਾ ਪ੍ਰਕਾਸ਼ ਹੋਵੇ ਜੀ, ਹੈ ਨਾ ਜੀ। ਇੱਥੇ ਮਹਾਰਾਜ ਦਾ ਸਰੂਪ ਨਹੀਂ ਹੈਗਾ ਜੀ ਅਤੇ ਨਾ ਹੀ ਇੱਥੇ ਰੱਖਣ ਯੋਗ ਜਗ੍ਹਾ ਹੈ ਜੀ।
ਇਹ ਤੁਹਾਡੇ ਵੱਲੋਂ ਉੱਪਰ ਜਿਹੜਾ ਲਿਖਿਆ ਗਿਆ ਗੇਟ ਦੇ ਉੱਪਰ ਲੰਗਰ ਬਾਬਾ ਬੁੱਢਾ ਸਾਹਿਬ ਜੀ, ਹਾਂਜੀ, ਹਰ ਚੌਥ ਮਿਸਲ ਸ਼ਹੀਦਾਂ ਬਲਵੰਤ ਸਿੰਘ ਜੀ ਮਾਝਾ ਅਹ, ਤਰਨਾ ਦਲ ਛਾਉਣੀ ਨਿਹੰਗ ਸਿੰਘਾਂ।
ਹਾਂਜੀ, ਅਸੀਂ ਸਿਰਫ ਬਾਬਾ ਬੁੱਢਾ ਸਾਹਿਬ ਜੀ ਦਾ ਨਾਂ ਲਿਖਿਆ ਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਲੰਗਰ ਹਾਲ ਜੀ। ਹੋਰ ਅਸੀਂ ਉੱਥੇ ਕੋਈ ਲਿਖਤ ਨਹੀਂ ਕੀਤੀ ਜੀ, ਨਾ ਸਾਡਾ ਕਿਸੇ ਨਾਲ ਸੰਬੰਧ ਹੈ ਜੀ।
ਉਹਦੇ ਵਿੱਚ ਤੁਹਾਡੇ ਵੱਲੋਂ ਕੋਈ ਜਿਹੜਾ ਵਾ ਉੱਪਰ ਲਿਖਤ ਸੀ, ਉਹਦੇ ਵਿੱਚ ਕੋਈ ਪੋਚਾ ਵਗੈਰਾ ਮਾਰਿਆ ਗਿਆ ਕੋਈ ਗੇਟ?
ਉਹ ਭਾਈ ਸਾਹਿਬ ਮੇਰੇ ਕੋਲ ਵੀਡੀਓ ਐਜ ਏ ਪ੍ਰੂਫ ਆ। ਐਰਕਾਂ ਜਦੋਂ ਆਪਾਂ ਸ਼ਰਾਧਾਂ ਦੀ ਚੌਥ ਸੀ ਨਾ ਜੀ, ਸ਼ਰਾਧਾਂ ਦੀ ਚੌਥ ਦੇ ਉੱਤੇ ਆਪਾਂ ਬਾਬਾ ਜੀ ਉੱਥੇ ਲਾਇਆ ਸੀ ਲੰਗਰ, ਅਤੇ ਲੰਗਰ ਲਾਇਆ ਸੀ ਕਿਉਂਕਿ ਇਹਨਾਂ ਨੇ ਜਿੰਦਰੇ ਮਾਰ ਕੇ ਇਹ ਨਿਹੰਗ ਸਿੰਘ ਚਲ ਗਏ ਸੀ।
ਜੀ।
ਉੱਥੇ ਸਾਡੇ ਮਨ ਦੀ ਰੀਝ ਹੈ, ਸਾਲ ਬਾਅਦ ਸ਼ਰਾਧਾਂ ਦੀ ਚੌਥ ਬਾਬਾ ਬੁੱਢਾ ਸਾਹਿਬ ਜੀ ਦੀ ਆਉਂਦੀ ਆ ਜੀ। ਇਹਨਾਂ ਨੇ ਅਸੀਂ ਵੇਟ ਕਰਦੇ ਰਹੇ, ਇਹਨਾਂ ਦੀ ਤਿੰਨ ਦਿਨ ਤਿੰਨ ਦਿਨ ਚੌਥ ਹੁੰਦੀ ਆ ਜੀ। ਇਹਨਾਂ ਨੇ ਇੱਥੇ ਜਿੰਦਰੇ ਮਾਰੇ ਸੀਗੇ। ਅਸੀਂ ਬੜੀ ਆਖਿਆ ਵੀ ਅੱਜ ਆਣ ਕੇ ਸੇਵਾ ਕਰਦੇ ਆ, ਕੱਲ੍ਹ ਚਲੋ ਸੇਵਾ ਕਰਨੀ ਕਰਨ ਨਾ ਜੀ, ਪਰ ਇਹਨਾਂ ਵੱਲੋਂ ਕੋਈ ਵੀ ਨਹੀਂ ਆਇਆ ਗਾ। ਸ਼ਾਮਾਂ ਨੂੰ ਜਾ ਕੇ ਜੀ ਅਸੀਂ ਉੱਥੇ ਦੁਪਹਿਰੇ ਉੱਥੇ ਆਪਾਂ ਲੰਗਰ ਤਿਆਰ ਕਰਨਾ ਸ਼ੁਰੂ ਕੀਤਾ ਜੀ। ਇਹਨਾਂ ਦਾ ਭਰਾ ਇੱਕ ਜਗੀਰ ਸਿੰਘ, ਉਹ ਆਪ ਹੀ ਆ ਗਿਆ ਜੀ, ਸਾਨੂੰ ਨਹੀਂ ਪਤਾ ਵੀ ਉਹਨੂੰ ਕਿੰਨੇ ਭੇਜਿਆ ਜੀ। ਉਹਦੀ ਮੇਰੇ ਕੋਲ ਵੈਸੇ ਪ੍ਰੂਫ ਵੀਡੀਓ ਆ ਜੀ। ਇਹਦੇ ਭਰਾ ਆਣ ਕੇ ਆਪ ਹੀ ਭਾਜੀ ਉਹ ਜਿੰਦਰੇ ਤੋੜਨ ਲੱਗ ਗਏ, ਇਹਨਾਂ ਦੇ ਜਿੰਦਰੇ ਮਾਰੇ ਆ। ਆ ਇਹਨਾਂ ਦਾ ਭਰਾ ਜੀ।
ਇਹਨਾਂ ਸਮੂਹ ਸੰਗਤ ਦੇ ਵਿੱਚ ਆਣ ਕੇ ਦੇ ਭਰਾ ਨੇ ਕਿਹਾ ਕਿ ਮੈਂ ਇਹਦਾ ਸੇਵਾ ਸੇਵਾ ਬਾਬਾ ਜੀ ਨੇ ਮੈਨੂੰ ਕਿਹਾ ਸੀ ਕਰਨ ਨੂੰ, ਬਾਬਾ ਕਰਤਾਰ ਸਿੰਘ ਜੀ ਨੇ, ਇਹ ਮੇਰਾ ਭਰਾ ਬਲਬੀਰ ਸਿੰਘ ਨੂੰ ਮੈਂ ਕਿਹਾ ਸੀ ਵੀ ਕਰ ਲਾ। ਅਤੇ ਇਹ ਸਗੇ ਭਰਾ ਜੀ ਉਹਨਾਂ ਦਾ ਛੋਟਾ ਭਰਾ ਜਗੀਰ ਸਿੰਘ, ਇਹਨਾਂ ਆਣ ਕੇ ਕੀਤਾ ਸਾਰਾ ਕੁਛ
ਇਹ ਬਲਬੀਰ ਸਿੰਘ ਹੋਣਾ ਦੇ ਭਰਾ ਨੇ। ਜਿਹੜਾ ਇੱਕ ਤੁਹਾਡੇ ਉੱਤੇ ਦੋਸ਼ ਲਗਾਏ ਗਏ ਆ ਕਿ ਜਿਹੜਾ ਗੇਟ ਦੇ ਉੱਪਰ ਜਿਹੜਾ ਵਾ ਇੱਕ ਓਂਕਾਰ ਲਿਖਿਆ ਸੀ, ਖੰਡਾ ਸਾਹਿਬ ਦੇ ਜਿਹੜੇ ਉੱਪਰ ਅਹ, ਬਣਾਏ ਗਏ ਸੀ, ਅਹ, ਉੱਤੇ ਸਟੈਚੂ ਲਿਖਤ ਕੀਤੀ ਗਈ ਸੀਗੀ, ਉਹ ਤੁਹਾਡੇ ਵੱਲੋਂ ਜਿਹੜੀ ਆ ਉਹ ਉੱਤੇ ਅਹ, ਪੋਚਾ ਮਾਰਿਆ ਗਿਆ ਵਾ।
ਜੀ। ਬਿਲਕੁਲ ਭਾਈ ਸਾਹਿਬ, ਪਹਿਲੀ ਗੱਲ ਤੇ ਮੈਂ ਇਹ ਤੁਹਾਨੂੰ ਦੱਸਣਾ ਚਾਹੁੰਦਾ, ਪਹਿਲੀ ਗੱਲ ਤੇ ਮਹਾਰਾਜ ਦੀ ਬਾਣੀ ਆ। ਬਾਣੀ ਆਪਾਂ ਇਹ ਨਹੀਂ ਕਿ ਹਰ ਬੰਦਾ ਪੈਨ ਫੜੇ, ਪੈਨਸਲ ਫੜੇ ਤੇ ਇੱਕ ਓਂਕਾਰ ਗੇਟਾਂ ਦੇ ਉੱਤੇ ਆਪਣੇ ਹਿਸਾਬ ਨਾਲ। ਆਹ ਤੁਸੀਂ ਬਣਤਰ ਵੇਖੋ ਕਿ ਇਹਨਾਂ ਕਿੰਨੇ ਗਲਤ ਮਹਾਰਾਜ ਦੀ ਬੇਅਦਬੀ ਕੀਤੀ ਇਹਨਾਂ ਬਾਣੀ ਦੀ ਜੀ। ਅਸੀਂ ਮਹਾਰਾਜ ਨੂੰ ਮੰਨਣ ਵਾਲੇ ਬੰਦੇ ਆ ਜੀ, ਸਾਨੂੰ ਨਹੀਂ ਪਤਾ ਬਾਕੀ ਇਹਨਾਂ ਨੇ ਜਦੋਂ ਦਾ ਭਰਾ ਆ ਜੀ, ਇਹਨਾਂ ਲਿਖਿਆ ਗਲਤ ਹੈ, ਲਿਖਣਾ ਨਹੀਂ ਚਾਹੀਦਾ ਇੱਦਾਂ ਬਾਣੀ, ਪਰ ਇਹਨਾਂ ਲਿਖਿਆ ਜੀ ਇਹਦਾ ਭਰਾ ਨੂੰ ਆਪ ਹੀ ਇਹਨਾਂ ਪਤਾ ਨਹੀਂ ਆਪ ਭੇਜਿਆ ਨਾ ਰਲ ਮਿਲ ਕੇ ਕੀ ਕੀਤਾ ਕਿ ਇਹਨਾਂ ਨੇ ਸਾਡੇ ਤੇ ਕਰਨ ਵਾਸਤੇ ਆਪੇ ਇਹਨਾਂ ਨੇ ਜਿੰਦਰੇ ਤੋੜੇ ਤੇ ਆਪੇ ਸਾਰੀ ਕਾਰਵਾਈ ਕੀਤੀ ਜਗੀਰ ਸਿੰਘ ਨੇ।
ਕੋਈ ਸਟੇ ਆਰਡਰ ਜਿਹੜਾ ਵਾ ਉਹ ਦੱਸ ਰਿਹਾ ਕਿ ਇਹਨਾਂ ਵੱਲੋਂ ਲਿਆ ਗਿਆ ਕੋਈ ਬਾਈ ਤਰੀਕ ਨੂੰ ਜਿਹੜਾ ਵਾ ਉਹ।
ਭਾਈ ਸਾਹਿਬ, ਇਹ ਤੋਂ ਪਹਿਲਾਂ ਕਿ ਮੈਂ ਨਾ ਇਹਨਾਂ ਦੀ ਇੱਥੇ ਦਰਖਾਸਤ ਦਿੱਤੀ ਸੀ ਤਕਰੀਬਨ ਸਤਾਰਾਂ ਅਠਾਰਾਂ ਤਰੀਕ ਨੂੰ ਅਜਨਾਲੇ ਜੀ।
ਜੀ।
ਉਹ ਇਸ ਕਰਕੇ ਦਿੱਤੀ ਸੀ ਕਿ ਇਹਨਾਂ ਦੇ ਇਸ ਜਦੋਂ ਪੜਾਅ ਚੱਲ ਪਿਆ ਨਾ ਜੀ, ਇਹਨਾਂ ਨੇ ਇਸ ਪੜਾਅ ਦੇ ਨਾਂ 'ਤੇ ਗੱਡੀਆਂ ਗਰਾਈ ਵਾਸਤੇ ਸ਼ੁਰੂ ਕਰਤੀਆਂ ਜੀ।
ਹੂੰ ਹੂੰ
ਤਿੰਨ ਚਾਰ ਗੱਡੀਆਂ ਨਾ ਪਿੰਡਾਂ ਦੇ ਵਿੱਚ ਜਾਣਾ ਸ਼ੁਰੂ ਕਰਤੀਆਂ ਜੀ। ਪਿੰਡਾਂ 'ਚ ਜਦੋਂ ਜਾਂਦੇ ਸੀ, ਮੇਰੇ ਕੋਲ ਐਜ ਏ ਪ੍ਰੂਫ ਇੱਕ ਵੀਡੀਓ ਆ, ਇਹ ਪਿੰਡਾਂ ਦੇ ਵਿੱਚ ਇਹਨਾਂ ਨੇ ਤਨਖਾਹ 'ਤੇ ਜਿੱਦਾਂ ਜੀ ਪੰਜ ਪੰਜ ਸੌ ਰੁਪਈਆ ਦਿਹਾੜੀ ਦੇ ਬੰਦੇ ਰੱਖੇ ਜੀ, ਸਾਰਿਆਂ ਨੂੰ ਇਹ ਬਾਣੇ ਪਾਉਂਦੇ ਆ ਜੀ। ਜਿਹੜੇ ਬੰਦੇ ਨਸ਼ੇ ਪੱਤੇ ਕਰਦੇ ਆ, ਸਾਡੇ ਫਾਦਰ ਸਾਹਿਬ ਖੁਦ ਨਿਹੰਗ ਸਿੰਘ ਹੈ ਜੀ, ਨਿਹੰਗ ਸਿੰਘ ਹੈ, ਬਾਣੇ ਦਾ ਇਲਾਜ ਪਤਾ ਜੀ ਬਾਣਾ ਕੀ ਹੁੰਦਾ ਜੀ। ਅਸੀਂ ਇੱਕ ਨਿਹੰਗ ਸਿੰਘ ਦੇ ਬੇਟੇ ਆ ਜੀ। ਇਹਨਾਂ ਨੇ ਕੀ ਕੀਤਾ ਕਿ ਇਹ ਕਿ ਬਾਣੇ ਪਾਉਂਦੇ ਆ ਜਿਹੜੇ ਬੰਦੇ ਅਮਲੀ ਤਮਲੀ ਜਿਹਨੂੰ ਉਹਨੂੰ ਬਾਣਾ ਪਾ ਕੇ ਜੀ ਪੰਜ ਸੱਤ ਸੌ ਰੁਪਈਆ ਦਿਹਾੜੀ ਦਿੰਦੇ ਆ ਜੀ। ਇਹਨਾਂ ਨੇ ਫਿਰ
ਜਿਹੜਾ ਤੁਸੀਂ ਅਮਲੀ ਦਮਲੀ ਦਾ ਇਲਜ਼ਾਮ ਲਾ ਰਹੇ ਹੋ, ਕੋਈ ਤੁਹਾਡੇ ਕੋਲ ਪ੍ਰੂਫ ਹੈਗਾ ਉਹਦਾ ਜੀ?
ਹਾਂਜੀ ਪ੍ਰੂਫ ਹੈਗਾ ਜੀ, ਐਜ ਏ ਪ੍ਰੂਫ ਇਹਨਾਂ ਦੀ ਗੱਡੀ ਇੱਕ ਚੈੱਕ ਹੋਈ ਆ ਪਿੰਡ ਮੋਹਲੇ ਕੇ।
ਇਹ ਕੌਣ ਬੰਦੇ ਆ ਜੀ?
ਇਹ ਬੰਦੇ ਇਹਨਾਂ ਦੇ ਸੇਵਾਦਾਰ ਹੈ ਜੀ।
ਇਹ ਗੱਡੀ ਕਿਹਦੀ ਆ?
ਗੱਡੀ ਬਲਬੀਰ ਸਿੰਘ ਨਿਹੰਗ ਸਿੰਘ ਦੀ ਜੀ।
ਤੇ ਇਹ ਕਾਹਦੇ ਵਾਸਤੇ ਇਹ ਗੱਡੀ ਲੈ ਕੇ ਆਏ?
ਇਹ ਪਿੰਡ ਪਿੰਡਾਂ 'ਚ ਗਰਾਈ ਕਰਕੇ ਇਹਨਾਂ ਨੂੰ ਲਿਆ ਕੇ ਦਿੰਦੇ ਆ ਜੀ ਸਾਰਾ ਕੁਛ।
ਇਹ ਕੌਣ ਲੋਕ? ਇਹਨਾਂ ਦੱਸਿਆ ਕਿ ਤੁਸੀਂ ਆਪਣੇ ਕੋਲੋਂ ਬਲਬੀਰ ਸਿੰਘ ਤੇ ਇਲਜ਼ਾਮ ਲਾ ਰਹੇ ਹੋ?
ਨਹੀਂ ਨਹੀਂ, ਇਹਨਾਂ ਦੱਸਿਆ, ਇਹਨਾਂ ਫੋਨ ਕੀਤਾ ਬਲਬੀਰ ਸਿੰਘ ਨੂੰ, ਸਾਨੂੰ ਵੀ ਫੋਨ ਆਇਆ ਕਿ ਇਹ ਸੇਵਾਦਾਰ ਤੁਹਾਡੇ ਪਿੰਡੋਂ ਆਏ ਆ ਜੀ। ਇਹਨਾਂ ਨੇ ਮੋਹਲੇ ਕੇ ਦੀ ਸੰਗਤ ਨੇ ਫੜਿਆ ਜੀ ਇਹਨਾਂ ਨੂੰ। ਇਹਨਾਂ ਦੇ ਵਿੱਚੋਂ ਗੱਡੀ ਦੇ ਵਿੱਚੋਂ ਤਲਾਸ਼ੀ ਕਰਨ ਤੇ ਪਰਾਗਾ ਦੇ ਕੈਪਸੂਲ ਤੇ ਤੰਬਾਕੂ ਦੀਆਂ ਪੁੜੀਆਂ ਨਿਕਲੀਆਂ ਜੀ। ਜਿਹੜੀ ਗੱਲੋਂ ਅਸੀਂ ਇਹਨਾਂ ਨਾਲ ਸੇਵਾ ਤੇ ਖੁਸ਼ ਨਹੀਂ ਹੈਗੇ ਜੀ। ਸਾਨੂੰ ਕੋਈ ਇਤਰਾਜ਼ ਨਹੀਂ ਸੇਵਾ ਕਰਨ ਤੋਂ, ਪਰ ਇਹ ਬੰਦਿਆਂ ਦੀ ਜਿਹੜੇ ਸੇਵਾਦਾਰ ਉਹ ਗਲਤ ਹੈ ਜੀ, ਬਦਨਾਮੀ ਕਰਾ ਰਹੇ ਸਾਡੇ ਪੰਥ ਦੀ ਜੀ।
ਕਿੰਨੇ ਬੰਦੇ ਸਨ ਇਹ?
ਇਹ ਤਿੰਨ ਚਾਰ ਜਣੇ ਗੱਡੀ, ਇੱਕ ਗੱਡੀ ਚਾਰ ਕੁ ਜਣੇ ਭੇਜਦੇ ਆ ਜੀ, ਚਾਰ ਪੰਜ ਗੱਡੀਆਂ ਚਲਾਉਂਦੇ ਆ ਜੀ ਪਿੰਡਾਂ 'ਚ। ਆਹ ਵੇਖੋ ਜੀ ਸੰਗਤ ਇਹਨਾਂ ਦੀ ਕਿੰਨੀ ਬਦਨਾਮੀ ਕਰ ਰਹੀ ਜੀ।
ਇਹ ਸ਼ੋਰ ਹੈ ਕਿ ਬਲਬੀਰ ਸਿੰਘ।